ਪਾਸ ਤੁਹਾਨੂੰ ਦਿਖਾਉਣੀ ਹੈ ਤੇ ਤਿੰਨ ਤਾਜ਼ੀਆਂ ਸੂਈਆਂ ਵਾਲੀਆਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨੂੰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਕਿਰਪਾ ਗੁਰੂ ਰਾਮਦਾਸ ਦੀ।
ਚਲੋ ਵਧੀਆ। ਨਾਮ ਦੱਸ ਦੇ ਕਰੀ ਆਪਣਾ।
ਨਾਮ ਮਨਜਿੰਦਰ ਸਿੰਘ, ਪਿੰਡ ਹਰਦੋ ਪੁਤਲੀ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ। ਲਾਗੇ ਫਤਿਹਗੜ੍ਹ ਚੂੜੀਆਂ ਪੈ ਜਾਂਦਾ ਨਾ?
ਫਤਿਹਗੜ੍ਹ ਚੂੜੀਆਂ ਲਾਗੇ ਪੈ ਜਾਂਦਾ, ਮਜੀਠਾ ਵੀ ਲਾਗੇ ਪੈ ਜਾਂਦਾ ਜੀ ਆਪਣਾ।
ਮੱਦੀਪੁਰ। ਮਜੀਠਾ ਵੀ ਲਾਗੇ ਤੇ ਮੱਦੀਪੁਰ ਦੇ ਨਾਲ ਹੀ।
ਹਾਂਜੀ, ਮੱਦੀਪੁਰ ਚੌਂਕ ਦੇ ਨਾਲ ਹੀ ਪਿੰਡ ਆਪਣਾ ਵੀਰ।
ਠੀਕ ਹੈ। ਬੜੇ ਦਿਨ ਪਾਤੇ ਜੀ ਯਾਰ ਕੀ।
ਐਤਕੀ ਦਿਨ ਵੀਰ ਜੀ ਬੱਚੇ ਦੇ ਕਰਕੇ ਨਾ, ਠੰਡ ਦੇ ਕਰਕੇ ਨਿਕਲਿਆ ਨਹੀਂ ਜਾਂਦਾ। ਬੱਚਾ ਗੁੜੀਆ ਛੋਟੀ ਜੀ ਹੈ, ਉਹਦੇ ਕਰਕੇ ਬਾਹਰ ਹੀ ਨਹੀਂ ਜੇ ਜਾਇਆ ਜਾਂਦਾ।
ਅੱਛਾ ਅੱਛਾ। ਠੀਕ ਠੀਕ ਹੈ।
ਹਾਂਜੀ, ਬਾਕੀ ਮਾਲ ਆਉਂਦਾ ਇੱਕ ਦੋ ਲਿਆਈਦੇ ਸੀ ਤੇ ਉਹ ਕਈ ਵਾਰ ਤੁਹਾਨੂੰ ਫੋਨ ਲਾਉਂਦੇ, ਤੁਹਾਡੇ ਨਾਲ ਕੰਟੈਕਟ ਨਹੀਂ ਹੁੰਦਾ, ਉਹਦੇ ਨਾਲ ਵਿਕ ਜਾਂਦਾ ਰਿਹਾ।
ਹਾਂਜੀ ਹਾਂਜੀ, ਠੀਕ ਠੀਕ ਹੈ।
ਹਾਂਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਜਰਸੀਆਂ ਤੋਂ ਹੀ ਆਪਾਂ ਕਰ ਲਈਏ। ਪਹਿਲੇ ਨੰਬਰ ਤੇ ਜਿਹੜੀ ਆ ਕਾਲੀ ਜਰਸੀ ਆ।
ਹਾਂਜੀ।
ਕਿੰਨਵਾਂ ਸੂਆ ਸੂਈ ਜੇ ਵੀਰ ਜੀ ਇਹ?
ਦੂਜਾ ਸੂਆ ਸੂਈ ਭਾਜੀ,
ਦੂਸਰਾ ਸੂਆ ਸੂਈ। ਤੇ ਕਿੰਨਾ ਕੁ ਚਿਰ ਹੋਇਆ ਜੀ ਸੂਈ ਨੂੰ?
ਇਹ ਕੱਲ ਸੂਈ ਜੇ ਵੀਰ ਜੀ।
ਅੱਛਾ, ਕੱਲ ਦੀ ਸੂਈ ਆ।
ਹਾਂਜੀ, ਬੱਚਾ ਵੱਛਾ ਜੇ ਭਾਜੀ।
ਤੇ ਬੱਚਾ ਕੀ ਆ ਗਿਆ ਤੇ ਮਗਰ? ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਘਰ ਵਾਲੇ ਦੇ ਆਂਦੇ ਪਿਛਲੇ ਸੂਏ ਅਸੀਂ ਅਠਾਰਾਂ ਵੀਹ ਲੀਟਰ ਚੋਇਆ।
ਅੱਛਾ,
ਹਾਂਜੀ, ਤੇ ਜ਼ਿਆਦਾ ਨਹੀਂ ਤੇ ਇੰਨਾ ਕੁ ਤੇ ਫੇਰ ਚਵਾਊਗੀ, ਵੀਹ ਲੀਟਰ ਤੱਕ ਜਾਊਗੀ ਆਰਾਮ ਨਾਲ।
ਲਿਆ ਫਿਰ ਤੋਰੋ ਹਾਂ ਇੱਕ ਦਿਨ। ਤਾਜੀ ਸੂਈ ਹੈ ਜਿਹੜੀ ਕੱਲ ਹੀ ਸੂਈ ਹੈ। ਬੱਚੇ ਤੁਹਾਨੂੰ ਦਿਖਾ ਦਿਆਂਗੇ ਇਹਨਾਂ ਦੇ। ਇਹ ਪੁੜੇ ਵੀ ਨਹੀਂ ਜਿਹੜੇ ਇਹਨੇ ਚੁੱਕੇ। ਹਾਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਵੀ। ਬਾਕੀ ਮੌਸਮ ਠੰਡਾ ਹੋਣ ਕਰਕੇ ਜਿਹੜੀਆਂ ਨਵੀਆਂ ਨਵੀਆਂ ਨਹੀਂ ਉਸ ਤਰ੍ਹਾਂ ਥੱਲੇ ਵੀ ਜਿਹੜੀ ਚੰਗੀ ਤਿਆਰ ਹੋਈ ਹੈ। ਤੇ ਕੀ ਫਿਰ ਮੁੱਲ ਰੱਖਣਾ ਵੀਰ ਜੀ ਆਪਾਂ ਇਹਦਾ?
ਮੁੱਲ ਤੇ ਵੀਰ ਜੀ ਭਾਵੇਂ ਜਿਸ ਹਿਸਾਬ ਦੀ ਵੈੜ ਆ, ਭਾਵੇਂ ਪੈਂਹਠ ਹਜ਼ਾਰ ਕਰ ਦਈਏ, ਪਰ ਸਤਵੰਜਾ ਹਜ਼ਾਰ ਦੀ ਦੇ ਦਾਂਗੇ।
ਅੱਛਾ, ਸਤਵੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ, ਮੌਕੇ ਤੇ ਕਰ ਦਾਂਗੇ, ਹੋਰ ਹਜ਼ਾਰ ਛੱਡ ਦਾਂਗੇ।
ਮੌਕੇ ਤੇ ਹੋਰ ਕਰ ਦੋਗੇ ਮਾਨ? ਠੀਕ ਠੀਕ ਹੈ।
ਹਾਂਜੀ, ਫੋਨ ਲਾਇਓ ਵੀਰ ਭਰਾ, ਕੋਈ ਨਹੀਂ, ਮਾਨ ਤਾਨ ਕਰਾਂਗੇ।
ਚਲੋ ਬਾਕੀ ਕੋਈ ਫੋਨ ਲਾਵੇ ਹਨਾ, ਮਾਨ ਤਾਨ ਮੌਕੇ ਤੇ ਹੋ ਜਾਊਗਾ।
ਹਾਂਜੀ,
ਬਾਕੀ ਅਜੇ ਦੇਖ ਸਕਦੇ ਜੀ ਪਿੱਛੇ ਵੀ ਉਤਰਾ ਹੀ ਸਾਫ ਸੂਫ ਨਹੀਂ ਕੀਤੀ ਕੋਈ ਵੀ। ਤੇ ਹੁਣ ਜਿਹੜੀ ਆ ਦੂਸਰੇ ਨੰਬਰ ਤੇ ਆ, ਇਹਨਾਂ ਵਿੱਚ ਕਿੰਨਾ ਚਿਰ ਹੋਇਆ ਜੀ ਸੂਈ ਨੂੰ?
ਇਹ ਵੀ ਭਾਜੀ ਕੱਲ ਸਵੇਰੇ ਸੂਈ।
ਇਹ ਵੀ ਕੱਲ ਦੀ ਸੂਈ ਆ।
ਹਾਂਜੀ,
ਇਹਨੇ ਵੀ ਅਜੇ ਪੂਰੇ ਪੂਰੇ ਬਰਾਬਰ ਨਹੀਂ ਕੀਤੇ ਜਿਹੜੇ ਹੱਲੇ। ਹਾਂ, ਦੇਖ ਸਕਦੇ ਜੀ ਇਹ ਥਾਣ ਵੀ ਆ ਜਿਹੜੇ, ਤੇ ਥਾਣ ਇਹਦੇ ਵੀ ਤੁਹਾਨੂੰ ਲਾਗੇ ਤੇ ਦਿਖਾ ਦਈਏ। ਥੋੜਾ ਡਰਦੀ ਆ ਸਾਡੇ ਕੋਲ।
ਕੈਮਰੇ ਤੋਂ ਡਰਦੀ ਹੈ ਵੈਸੇ ਤੇ
ਹਾਂ, ਦੇਖ ਸਕਦੇ ਹੈਗੀ ਜਿਹੜੀ ਸਫਾਈਆਂ 'ਚ ਆ ਜਿਹੜੀ ਉਸ ਤਰ੍ਹਾਂ ਪੂਰੀ
ਅਸੀਂ ਤੁਹਾਨੂੰ ਪਤਾ ਡਰ ਜਾਂਦਾ। ਦੇਖੋ
ਉਸ ਤਰ੍ਹਾਂ ਠੰਡੀ ਧੀਰੀ ਆ। ਅਸ ਕਈ ਵਾਰੀ ਜਦੋਂ ਅਚਾਨਕ ਥੱਲੇ ਪੈ ਜਾਈਏ ਉਦੋਂ ਕਈ ਵਾਰੀ ਪਸ਼ੂ ਡਰ ਜਾਂਦਾ। ਤੇ ਇਹ ਵੀਰ ਜੀ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਜੇ ਹਿਸਾਬ ਦੀ ਤੇ ਬਰੀਡ ਵਾਲੀ ਵੱਛੀ ਆ।
ਹਾਂਜੀ।
ਪਹਿਲੇ ਸੂਏ ਇਹਨੇ ਵੀ ਸੋਲਾਂ ਲੀਟਰ ਦੁੱਧ ਪਹਿਲੇ ਨੇ ਕੱਢਿਆ ਜੇ, ਹੁਣ ਦੂਜਾ ਸੂਆ ਸੂਈ ਜੇ, ਦੁੱਧ ਸਤਾਰਾਂ ਅਠਾਰਾਂ ਲੀਟਰ ਐਰਕੀ ਵੀ ਕੱਢੂਗੀ।
ਅੱਛਾ, ਲਿਆ ਫਿਰ ਤੋਰ ਦਈਏ ਇਹਨਾਂ ਨੂੰ। ਹਾਂ, ਦੇਖ ਸਕਦੇ ਬਹਿਣੀ ਵਾਲੇ ਪਾਸੇ ਤੇ ਥਾਣੇ ਤੇ ਦੇਖ ਸਕਦੇ ਜੀ।
ਲੈ ਜਾਓ ਵੀਰ ਜੀ। ਬਾਕੀ ਬਿਲਕੁਲ ਕੰਪੈਕਟ ਜੇ ਹਵਾਨੇ ਦੀ ਮਾਲਕ ਹੈ ਜਿਹੜੀ ਇਹ। ਤੇ ਇਹਦੇ ਮਗਰ ਬੱਚਾ ਕੀ ਆ ਗਿਆ ਵੀਰ ਜੀ?
ਇਹਦਾ ਬੱਚਾ ਜੀ ਭਾਈ।
ਤੇ ਇਹਦਾ ਕੀ ਰੱਖਣਾ ਮੁੱਲ?
ਇਹਦਾ ਮੁੱਲ ਭਾਈ ਸਤਵੰਜਾ ਹਜ਼ਾਰ ਦੀ ਦੇ ਦਈਏ।
ਨਹੀਂ ਕਰ ਦਈਏ ਕੁਛ ਮਾਨਤਾਨ ਵਿੱਚੋਂ।
ਕਰ ਦਿਓ ਜਿੰਨਾ ਵੀ।
ਕਿੰਨੇ ਦੀ ਦੇ ਦਈਏ?
ਤੁਸੀਂ ਦੱਸ ਦਿਓ।
ਜਾਂ ਅੱਜ ਹੀ ਕਰ ਦਿਓ ਤੁਸੀਂ।
ਬਵੰਜਾ ਹਜ਼ਾਰ ਦੀ ਦੇ ਦਾਂਗੇ।
ਪੂਰੇ ਪੰਜਾਹ ਦੀ ਕਰ ਦਈਏ ਨਹੀਂ ਤੇ।
ਕਰ ਦਿਓ ਚਲੋ, ਤੁਸੀਂ ਕਹਿੰਦੇ ਤੇ ਫਿਰ ਇੰਨੇ ਦਿਨਾਂ ਬਾਅਦ ਵੀਡੀਓ ਤੁਹਾਡਾ ਕਿਹਾ ਥੋੜਾ ਮੋੜਨਾ।
ਠੀਕ ਠੀਕ ਹੈ, ਚਲੋ ਮੌਕੇ ਤੇ ਮਾਨਤਾਨ ਹੋਰ ਹੋ ਜਾਊ।
ਕਰ ਦਾਂਗੇ, ਪੰਜਾਹ ਦੀ ਕਰ ਦਾਂਗੇ। ਮੌਕੇ ਤੇ ਮਾਨਤਾਨ ਕਰਾਂਗੇ, ਕੋਈ ਵੀਰ ਭਰਾ ਫੋਨ ਲਾਵੇ।
ਫੋਨ ਲਾਵੇ ਇੱਕ ਵਾਰੀ, ਮਾਨਤਾਨ ਅਜੇ ਖੁੱਲੇ ਹੋਣਗੇ।
ਹਾਂਜੀ।
ਬਾਕੀ ਜਿਹੜੇ ਵੀਰ ਨੂੰ ਕੋਈ ਪਸੰਦ ਆਉਂਦੀ ਆ, ਕੋਈ ਵੀਰ ਫੋਨ ਲਾਵੇ ਇੱਕ ਵਾਰੀ। ਤੇ ਹੁਣ ਜਿਹੜੀ ਤੀਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਹਵਾਨਾ ਜਿਹੜਾ ਇਹਦਾ ਪਿੱਛੇ ਆਪਾਂ ਦੇਖ ਸਕਦੇ ਕਾਫੀ ਕੰਪੈਕਟ ਜਿਹਾ ਵਾ ਜਿਹੜਾ, ਤੇ ਥਣ ਵੀ ਦੇਖ ਸਕਦੇ ਆ ਚੰਗੇ ਗੈਪ ਤੇ ਲੱਗਾ ਵਾ। ਕਿੰਨਵਾਂ ਸੂਆ ਜੇ ਵੀਰ ਜੀ ਇਹਦਾ?
ਦੂਜਾ ਸੂਆ ਸੂਈ ਜੇ ਵੀਰ ਜੀ, ਚੌਦਾਂ ਪੰਦਰਾਂ ਦਿਨ ਪੰਦਰਾਂ ਹੋ ਗਏ ਜੇ।
ਕਿੰਨ ਅੱਛਾ
ਉਹ ਵੱਛੀ ਨਾ।
ਅੱਛਾ, ਆਹ ਵੱਛੀ ਜਿਹੜੀ ਮਰ ਗਈ ਆ, ਇਹ ਹੁਣੇ ਮਰੀ ਜਾਂਦਾ।
ਹਾਂਜੀ। ਇਹ ਮੱਛੀ ਅੱਜ ਹਾਂਜੀ, ਹੁਣੇ ਮਰੀ ਭਾਜੀ, ਅੱਧਾ ਘੰਟਾ ਹੋਇਆ।
ਅੱਗ ਉੱਗ ਦੇ ਹੀ ਸੁਕਾਉਣ ਆਉਂਦਿਆਂ ਨੂੰ, ਪਰ ਜਿਹੜੀ ਆਉਣ ਤੋਂ ਪਹਿਲਾਂ ਹੀ ਮਰ ਗਈ ਆ ਵੱਛੀ। ਉਸ ਤਰ੍ਹਾਂ ਸੋਹਣੀ ਸੀ ਇਹਦੇ ਮਗਰ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਭਾਜੀ ਆਪਾਂ ਨੇ ਚੌਦਾਂ ਲੀਟਰ ਦੁੱਧ ਚਵਾ ਕੇ ਲਿਆਂਦੀ ਜੇ, ਪਰ ਬਾਰਾਂ ਲੀਟਰ ਦੀ ਗਰੰਟੀ ਦਾਂਗੇ ਆਪਾਂ।
ਅੱਛਾ,
ਤੁਹਾਨੂੰ ਪਤਾ ਵੀ ਡੰਗਰ ਉੱਪਰੇ ਥਾਂ ਆ ਕੇ ਕਿਸੇ ਵੇਲੇ ਵੱਧ ਘੱਟ ਕਿਲੋ ਖੰਡ ਦਾ ਹੋ ਜਾਂਦਾ।
ਠੀਕ ਆ, ਠੀਕ ਹੈ ਜੀ।
ਬਾਰਾਂ ਲੀਟਰ ਦੀ ਗਰੰਟੀ ਆਪਣੀ। ਹਾਂਜੀ।
ਬਾਕੀ ਇਹ ਆ ਕਿ ਸੂਈਆਂ ਸਵਾਈਆਂ ਆਪਣੀ ਤਸੱਲੀ ਕਰਕੇ ਪਾਸ ਕਰਕੇ ਖੜੋ ਚੰਗੀ ਤਰ੍ਹਾਂ। ਬਾਕੀ ਹੁਣ ਮੌਸਮ ਠੰਡਾ ਆ, ਬੱਚੇ ਜਿਹੜੇ ਅਕਸਰ ਮਰ ਜਾਂਦੇ ਆ ਇਹੋ ਜਿਹੀ ਠੰਡ 'ਚ, ਜਿਹੜੇ ਬੱਚੇ ਸਾਹਮਣੇ ਬੜੇ ਔਖੇ ਆ। ਤੇ ਕੀ ਰੱਖਿਆ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਤੇ ਵੀਰ ਜੀ ਜੇ ਬੱਚਾ ਜਿੰਦਾ ਰਹਿੰਦਾ ਤੇ ਇਹ ਵੀ ਵੈੜ ਪੰਜਾਹ ਹਜ਼ਾਰ ਦਾ ਹੱਕ ਰੱਖਦੇ ਸੀ, ਪਰ ਹੁਣ ਆਪਾਂ ਤੁਹਾਨੂੰ ਪਤਾ ਵੀ ਜਾਇਜ਼ ਹੀ ਦੇ ਦੇਣੀ ਆ।
ਅੱਛਾ, ਕਿੰਨੇ ਦੀ?
ਮੁੱਲ ਇਹਦਾ ਤਰਤਾਲੀ ਹਜ਼ਾਰ ਰੁਪਈਆ ਜੀ।
ਅੱਛਾ, ਵਿੱਚੋਂ ਕਰ ਦੇਣਾ ਮਾਨਤਾਨ ਹੋਰ, ਪੂਰੇ ਚਾਲੀ ਦੀ ਕਰ ਦੋ ਫਿਰ।
ਹਾਂਜੀ, ਦੋ ਹਜ਼ਾਰ ਮਾਨ ਕਰ ਦਾਂਗੇ ਫਿਰ, ਚਾਲੀ ਦੀ ਦੇ ਦਾਂਗੇ ਫਿਰ।
ਠੀਕ ਹੈ ਜੀ,
ਬਾਕੀ ਇਹ ਆ ਵੀ ਬੱਚੀ ਪੰਦਰਾਂ ਸੋਲਾਂ ਕਿਲੋ ਦੁੱਧ ਭਰੂਗੀ। ਵੀਰ ਹੋਣਾ ਕੋਲ ਜਿੰਨਾ ਕੋਲ ਲਿਆਂਦੀ ਨਾ, ਉਹਨਾਂ ਦੇ ਘਰ ਫੰਕਸ਼ਨ ਹੀ ਵਿਆਹ ਸੀ, ਇਹਨੂੰ ਉਹਨਾਂ ਵੇਖਿਆ ਹੀ ਨਹੀਂ, ਇਹਦੇ ਵੱਲ ਖਿਆਲ ਹੀ ਨਹੀਂ ਦਿੱਤਾ, ਸਾਂਭੀ ਨਹੀਂ ਜੇ ਨਾ।
ਠੀਕ ਹੈ। ਅੱਛਾ, ਸਾਂਭੀ ਨਹੀਂ ਗਈ ਕਿ ਪੂਰੀ। ਠੀਕ ਹੈ।
ਹਾਂਜੀ,
ਬਾਕੀ ਇਹ ਆ ਕਿ ਗਾਂ ਵੀ ਕੋਈ ਸਾਂਭ ਵਾਲਾ ਲੈ ਜੇ
ਗਾਂ ਵੀਰ ਸਾਂਭ ਵਾਲਾ ਲੈ ਜੇ ਤੇ ਸੋਲਾਂ ਸਤਾਰਾਂ ਲੀਟਰ ਦੁੱਧ ਭਰੂਗੀ ਅਜੇ।
ਤੇ ਮਾਨਤਾਨ ਵਿੱਚ ਹੋਰ ਹੋ ਜਾਊਗਾ ਹਨਾ।
ਹੋ ਜਾਊਗਾ ਵੀਰ ਜੀ, ਕਰ ਦਾਂਗੇ।
ਤੇ ਆ ਤੋਕੜ ਗੱਬਨ ਚੈੱਕ ਪਾਸ 'ਚ,
ਚੈੱਕ ਪਾਸ ਦੇ ਭਾਜੀ।
ਥਾਣੇ ਦੇ ਤੇ ਦੇਖ ਸਕਦੇ ਕਾਫੀ ਚੰਗਾ ਲੱਗਾ। ਕਿੰਨੇ ਚਿਰ ਦੀ ਚੈੱਕ ਪਾਸ 'ਚ ਵੀਰ ਜੀ?
ਇਹਨੂੰ ਵੀਰ ਜੀ ਪਰਸੋਂ ਦਾ ਸੱਤਵਾਂ ਮਹੀਨਾ ਸਟਾਰਟ ਹੋ ਗਿਆ ਜੀ।
ਅੱਛਾ
ਹਾਂਜੀ, ਤੇ ਅੱਠ ਕਿਲੋ ਦੁੱਧ ਜੇ, ਸੱਤ ਕਿਲੋ ਦੀ ਗਾਰੰਟੀ ਆਪਣੀ।
ਅੱਛਾ ਅੱਛਾ, ਸੱਤਾਂ ਮਹੀਨਿਆਂ ਦੀ ਗੱਬਨ ਤੇ ਸੱਤ ਕਿੱਲੇ ਦੁੱਧ ਆ।
ਹਾਂਜੀ, ਨਹੀਂ, ਸੱਤਵਾਂ ਜੇ ਸਟਾਰਟ ਹੀ ਹੋਇਆ ਜੀ।
ਅੱਛਾ, ਸਟਾਰਟ ਹੀ ਹੋਇਆ, ਛੇਆਂ ਦੀ ਗੱਬਨ ਆ ਜਿਹੜੀ।
ਹਾਂਜੀ, ਛਿਆਂ ਦੀ ਗੱਭਣ ਆ, ਸੱਤਵੇਂ ਦੇ ਅਜੇ ਦੋ ਤਿੰਨ ਦਿਨ ਹੀ ਗਏ ਜੇ।
ਅੱਛਾ ਅੱਛਾ ਅੱਛਾ
ਹਾਂਜੀ, ਤੇ ਬਾਕੀ ਵੀਰ ਇਹਦਾ ਸੱਤ ਕਿਲੋ ਦੁੱਧ ਵੀ ਨਾ ਦੂਸਰੀਆਂ ਗਾਵਾਂ ਦੇ ਚੌਦਾਂ ਕਿਲੋ ਬਰਾਬਰ ਜੇ।
ਅੱਛਾ
ਕੋਈ ਵੀਰ ਭਰਾ ਆ ਗਏ ਇੱਥੇ ਚੋ ਕੇ ਫੈਟ ਘਟਾ ਲੇ, ਸੱਤ ਫੈਟ ਤੋਂ ਸੱਤ ਪੰਜ ਸੱਤ ਛੇ ਫੈਟ ਆਉਣ ਡਈ ਜੇ।
ਅੱਛਾ ਅੱਛਾ,
ਹਾਂਜੀ, ਇਹਦਾ ਸੱਤ ਕਿਲੋ ਦੁੱਧ ਵੀ ਚੌਦਾਂ ਦੇ ਬਰਾਬਰ ਜੇ।
ਸੰਘਣਾ ਦੁੱਧ ਆ ਗਿਆ ਪੂਰਾ।
ਹਾਂਜੀ, ਬਹੁਤ ਸੰਘਣਾ ਜੇ। ਇਹਦਾ ਸੱਜਰ ਦਾ ਵੀ ਵੀਰਾਂ ਦਾ ਵੀ ਛੇ ਦੇ ਲਾਗੇ ਫੈਟ ਆਉਂਦੀ ਜੇ।
ਠੀਕ ਹੈ, ਹੈਗੇ ਵੀ ਕ੍ਰੋਸ ਪੰਚ ਆ ਤੇ ਬਾਕੀ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ ਇਹਨੇ ਤੇ।
ਹਾਂਜੀ ਹਾਂਜੀ ਹਾਂਜੀ, ਸੱਜਰ ਦਾ ਵੀ ਸਤਾਰਾਂ ਅਠਾਰਾਂ ਲੀਟਰ ਦੁੱਧ ਕੱਢਿਆ ਤੇ ਹਿਸਾਬ ਲਾ ਲਾ ਵੀ ਅੱਠ ਲੀਟਰ ਹੁਣ ਕੱਢਣ ਡਈ ਜੇ।
ਠੀਕ ਹੈ ਜੀ।
ਹਾਂਜੀ, ਬਾਕੀ ਸੂੰਦੀ ਬੜੇ ਟਿਕਾਣੇ, ਵਿਸਾਖੀ ਤੋਂ ਦੋ ਚਾਰ ਦਿਨ ਪਹਿਲਾਂ ਸੂੰਦੀ ਜੇ, ਵਿਸਾਖੀ ਚੜ੍ਹਦੇ।
ਹਾਂ, ਵਿਸਾਖੀ ਦੇ ਲਾਗੇ ਬੰਨੇ ਜਾ ਕੇ ਸੂਣਾ ਤੇ ਸਾਰੀਆਂ ਗਰਮੀਆਂ ਜਿਹੜੀਆਂ ਇਹਨੇ ਕੱਢਣੀਆਂ ਬਾਅਦ ਚ।
ਹਾਂਜੀ,
ਤੇ ਹੈਗੇ ਵੀ ਕ੍ਰੋਸ 'ਚ ਆ ਤੇ ਬਾਕੀ ਨਾ ਕੋਈ ਫਿਰ ਉਦੋਂ ਦੇ ਮੌਸਮ ਦੇ ਹਿਸਾਬ ਨਾਲ ਜਿਹੜੀ ਵਧੀਆ। ਬਾਕੀ ਕੋਈ ਵੀਰ ਇੱਥੇ ਆ ਕੇ ਪਸੰਦ ਕਰਕੇ ਖੜੇ, ਕੱਦ ਕੁੱਦ ਦਾ ਪ੍ਰੋਪਰ ਪਤਾ ਲੱਗ ਜਾਂਦਾ ਫਿਰ ਕਿੱਡੀ ਕੁ ਆ। ਤੇ ਦੱਸੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ।
ਮੁੱਲ ਤੇ ਵੀਰੇ ਦਾ ਭਾਵੇਂ ਪੰਤਾਲੀ ਕਰੀਏ, ਅਠੱਤੀ ਹਜ਼ਾਰ ਰੁਪਈਏ ਦੀ ਦੇ ਦਾਂਗੇ।
ਅੱਛਾ, ਕਿੰਨੇ ਦੀ?
ਅਠੱਤੀ ਦੀ।
ਅਠੱਤੀ ਦੀ।
ਹਾਂਜੀ, ਮੌਕੇ ਤੇ ਤਿੰਨ ਹਜ਼ਾਰ ਹੀ ਛੱਡ ਦਾਂਗੇ ਵੀਰ, ਪੈਂਤੀ ਹਜ਼ਾਰ ਦੀ ਕਰ ਦਾਂਗੇ ਪੂਰੀ।
ਮੌਕੇ ਤੇ ਹੋਰ ਕਰ ਦੋਗੇ ਮਾਨਤਨ? ਅੱਛਾ, ਪੈਂਤੀ ਹਜ਼ਾਰ ਦੀ ਦੇ ਦੋਗੇ।
ਹਾਂਜੀ
ਚਲੋ ਠੀਕ ਹੈ, ਬਾਕੀ ਕੋਈ ਵੀਰ ਫੋਨ ਲਾਵੇ।
ਹਾਂਜੀ,
ਤੇ ਹੁਣ ਆਹ ਝੋਟੀ ਬਾਰੇ ਦੱਸ ਦਈਏ ਫਿਰ ਆਪਾਂ।
ਤੇ ਝੋਟੀ ਤੋਂ ਵੀਰ ਜੀ ਬੱਚਾ ਹੈ ਨਹੀਂ ਜੇ, ਬੂਛੀ ਤੇ ਮਿਲਦੀ ਜੇ, ਬੂਛੀ ਹੈਗੀ ਜੇ।
ਅੱਛਾ, ਪੁੱਛੀ ਹੈਗੀ ਇਹਦੀ। ਕਿੰਨੇ ਕੁ ਚਿਰ ਦੀ ਸੂਈ ਜੀ?
ਹਾਂਜੀ, ਸੂਈ ਨੂੰ ਵੀਰੇ ਦੋ ਢਾਈ ਮਹੀਨੇ ਹੋ ਗਏ ਜੀ।
ਕਿ ਅੱਛਾ,
ਹਾਂਜੀ, ਦੋਵਾਂ ਕੁ ਮਹੀਨਿਆਂ ਦੀ ਹੋਊਗੀ ਬੱਚਾ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਕੋਲ ਅੱਠ ਕਿਲੋ ਆ, ਸੱਤ ਕਿਲੋ ਦੀ ਗਾਰੰਟੀ ਜੀ ਆਪਣੀ।
ਲਿਆ ਫਿਰ ਤੋਰੋ।
ਹਾਂਜੀ
ਬੂਸ਼ੀ ਦੇ ਕਹਿੰਦੇ ਕਿ ਮਿਲਦੀ ਆ।
ਹਾਂਜੀ, ਤੇ ਇੱਕ ਨਾ ਮੇਰਾ ਵੀਰ ਵਿਖਾ ਦੇ, ਥੋੜੀ ਜੀ ਨਾ ਸਾਈਡ ਰੱਖਦੀ ਜੀ ਇੱਕ ਥਾਂ,
ਚਲੋ ਵੀ ਆਪਾਂ ਚੰਗੀ ਤਰ੍ਹਾਂ ਦਿਖਾ ਦਿੰਦੇ।
ਦੱਸਿਆ ਚੰਗਾ ਹੁੰਦਾ।
ਤੇ ਥਣ ਥੁਣ ਬਰੋਬਰ ਆ ਕਿ ਘੱਟ ਵੱਧ ਜੀ?
ਨਹੀਂ, ਧਾਰਾਂ ਪੰਜਾਂ ਹੱਥਾਂ ਦਾ ਫਰਕ ਹੈਗਾ ਜੇ ਵੀਰ ਥਣ ਦਾ, ਮਗਰਲੇ ਦਾ ਉਹ ਡਰਦੀ ਜੇ ਕੈਮਰੇ ਤੋਂ।
ਅੱਛਾ, ਥੋੜਾ ਡਰਦੀ ਆ ਸਾਡੇ ਕੋਲੋਂ,
ਹਾਂਜੀ, ਬਾਕੀ ਕੋਈ ਤੁਹਾਡੇ ਦੀ ਨਹੀਂ ਲੋੜ ਕੋਈ ਨਹੀਂ, ਵੈਸੇ ਸੀਲ ਠੰਡੀ ਜੇ। ਕੈਮਰੇ ਕਰਕੇ ਨਾ ਡਰਦੀ
ਥੋੜਾ ਡਰਦੀ ਡਰਦੀ ਆ ਸਾਡੇ ਕੋਲ। ਹਾਂ, ਦੇਖ ਸਕਦੇ ਜੀ, ਥੋੜਾ ਕੁ ਧਾਰਾਂ ਦਾ ਫਰਕ ਜਿਹੜਾ ਕਹਿੰਦੇ ਕਿ ਇਹਦਾ ਹੈਗਾ ਆ। ਤੇ ਦੁੱਧ ਸੱਤ ਕਿਲੋ ਪੱਕਾ ਹੈਗਾ ਜੀ ਉਤਰਾ।
ਪੱਕਾ ਭਾਈ ਸਰ।
ਤੇ ਇਹਦਾ ਮੁੱਲ
ਇਹਦਾ ਮੁੱਲ ਚਾਲੀ ਹਜ਼ਾਰ ਕਰ ਦਈਏ,
ਚਾਲੀ ਹਜ਼ਾਰ, ਕੁਛ ਜਾਇਜ਼ ਜਿਹਾ ਕਰ ਦਈਏ ਫਿਰ।
ਤੁਸੀਂ ਦੱਸ ਦਿਓ ਫਿਰ।
ਕਿੰਨੇ ਦੀ ਦੇਣ? ਬਿਲਕੁਲ ਜੈਸ ਨੋ, ਜਿਹੜੀ ਬਿਲਕੁਲ ਛੋਟੀ ਕਰਨੀ ਇਹ ਚ।
ਸੁਣਾਓ, ਸੈਂਤੀ ਹਜ਼ਾਰ ਦੀ ਦੇ ਦਾਂਗੇ।
ਸੈਂਤੀ ਹਜ਼ਾਰ ਦੀ।
ਹਾਂਜੀ, ਹੋਰ ਤੁਸੀਂ ਦੱਸ ਦਿਓ ਕੋਈ ਨਹੀਂ, ਤੁਸੀਂ ਕਰਾਉਣਾ ਜੋ ਕਹੋਗੇ ਕਰ ਦਾਂਗੇ।
ਹੋਰ ਕਰ ਦੋਗੇ ਮੌਕੇ ਤੇ? ਤੁਸੀਂ ਦੱਸਣਾ ਕਿੰਨੇ ਦੇ ਮੁਕਾ। ਪੈਂਤੀ ਦੇ ਮੁਕਾ ਦਈਏ ਕਿ ਹੈਗੀ ਕਸਰ ਹੋਰ ਕੋਈ?
ਮੁਕਾ ਦਿਓ ਭਾਜੀ। ਹੋਰ ਹਜ਼ਾਰ ਛੱਡ ਦਾਂਗੇ, ਚੌਂਤੀ ਹਜ਼ਾਰ ਦੀ ਦੇ ਦਾਂਗੇ। ਹਾਂਜੀ, ਇਹ 'ਚ ਛੋਟ ਹੀ ਹੋਣੀ ਭਾਜੀ।
ਅੱਛਾ, ਇਹ ਚੋਂ ਛੋਟ ਹੀ ਆ ਬਸ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਜਿਹੜੀ ਆਹ ਵਾਲੀ ਮੱਝ, ਇਹਦੇ ਕੋਲ ਕਿੰਨਾ ਹੀ ਦੁੱਧ?
ਇਹ ਕੋਲ ਦੁੱਧ ਭਾਜੀ ਇਸ ਟਾਈਮ ਹੈਗਾ ਜੇ ਗਿਆਰਾਂ ਲੀਟਰ। ਇਹ ਘਰ ਵਾਲੀ ਮੱਝ ਆਪਣੀ ਪਹਿਲਾਂ ਵੀਡੀਓ ਤੇ ਪਈ ਸੀ ਜਦੋਂ ਤਾਜੀ ਸੂਈ ਸੀ।
ਅੱਛਾ।
ਇਹਨੂੰ ਸੂਈ ਨੂੰ ਹੁਣ ਹੋ ਗਏ ਜੇ ਕੋਈ ਢਾਈ ਪੌਣੇ ਤਿੰਨ ਮਹੀਨੇ।
ਅੱਛਾ।
ਦੁੱਧ ਇਸ ਟਾਈਮ ਮੇਰੇ ਕੋਲ ਗਿਆਰਾਂ ਲੀਟਰ ਜੇ, ਸੱਜਰ ਸੋਲਾਂ ਸਤਾਰਾਂ ਲੀਟਰ ਦੁੱਧ ਚਵਾਉਂਦੀ ਹੈ।
ਅੱਛਾ। ਠੀਕ ਹੈ।
ਦੁੱਧ ਅਜੇ ਵੀ ਚੌਦਾਂ ਲੀਟਰ ਦੇ ਲਾਗੇ ਹੈਗਾ ਇਹ।
ਠੀਕ ਹੈ।
ਇਹਨਾਂ ਤਿੰਨ ਚਾਰ ਦਿਨ ਹੋ ਗਏ ਇਹ ਖੇਵੇ 'ਚ ਹੀ ਟੀਕੇ ਲਵਾਏ, ਉਹਦੇ ਕਰਕੇ ਵੰਡ ਬੰਦ ਕੀਤਾ।
ਅੱਛਾ।
ਹੁਣ ਇਸ ਟਾਈਮ ਦੁੱਧ ਬਾਰਾਂ ਹੋਊਗਾ, ਗਿਆਰਾਂ ਲੀਟਰ ਦੀ ਗਰੰਟੀ।
ਅੱਛਾ, ਟੀਕਾ ਭਰਾਤਾ ਇਹਨਾਂ ਨੇ।
ਟੀਕਾ ਭਰਾਤਾ ਜੀ, ਬੱਚਾ ਨਹੀਂ ਜੇ ਹੈਗਾ ਇਹਦਾ।
ਤੇ ਬੱਚਾ ਇਹਦਾ? ਤੇ ਮਿਲਦੀ ਕਿੱਦਾਂ ਫਿਰ?
ਮਿਲਦੀ ਇਦਾਂ ਹੀ, ਮੈਂ ਕੋਈ ਪਹਾੜਾ ਨਹੀਂ, ਕੋਈ ਟੀਕਾ ਨਹੀਂ।
ਠੀਕ। ਬਾਕੀ ਇਹਦੀ ਤੇ ਸੱਜਰ ਦੀ ਵੀ ਫਿਰ ਵੀਡੀਓ ਬਣੀ ਹੋਣੀ, ਉਹ ਵੀ ਕੋਈ ਵੇਖ ਸਕਦਾ ਹਨਾ।
ਹਾਂਜੀ, ਸੱਜਰ ਦੀ ਵੀਡੀਓ ਹੈਗੀ ਆ।
ਲਿਆ ਫਿਰ ਤੋਰ ਦੋ। ਹਾਂ।
ਬਾਕੀ ਇਹਨੂੰ ਕੋਈ ਪਹਾੜੇ ਦੀ ਨਹੀਂ, ਕੋਈ ਟੀਕੇ ਦੀ ਨਹੀਂ ਲੋੜ, ਬਿਲਕੁਲ ਸੀਲ ਠੰਡੀ।
ਅੱਛਾ, ਇਸ ਤਰ੍ਹਾਂ ਹੀ ਮਿਲਦੀ ਜਿਹੜਾ।
ਹਾਂਜੀ,
ਬਾਕੀ ਉਸ ਤਰ੍ਹਾਂ ਜਿਹੜੇ ਕੱਦ ਕਾਠ ਦੀ ਪਿੱਠ ਪੁੜੇ ਦੀ ਚੰਗੀ ਆ। ਹੁਣ ਮੌਕੇ ਤੇ ਗਿਆਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ, ਤੇ ਬਾਕੀ ਪਰਸੋਂ ਦਾ ਕਹਿੰਦੇ ਕਿ ਟੀਕਾ ਵੀ ਜਿਹੜਾ ਇਹਨੂੰ ਭਰਾਤਾ। ਲਿਆ ਵੀਰ ਜੀ।
ਬਾਕੀ ਕੱਦ ਵੇਖ ਲਓ ਮੇਰੇ ਕਿੱਥੇ ਆਉਣ ਡਈ ਦੁੱਧ।
ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਬਾਕੀ ਆ ਵੇਖੋ ਵੀਰ, ਗਾਵਾਂ ਵਰਗੀ ਝੋਟੀ।
ਆ ਦੇਖ ਸਕਦੇ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ। ਹਾਂ, ਦੇਖ ਸਕਦੇ ਇਸ ਤਰ੍ਹਾਂ ਹੀ ਧਾਰ ਤੇ ਜਿਹੜਾ। ਤੇ ਕੀ ਰੱਖ?
ਮੁੱਲ ਤਾਂ ਵੀਰ ਜੀ ਅੱਸੀ ਹਜ਼ਾਰ ਕਰਦੇ ਜੇ।
ਅੱਛਾ, ਕਰਨਾ ਵਿੱਚ ਮਾਨਤਾਨ?
ਹਾਂਜੀ ਹਾਂਜੀ, ਪੰਜ ਹਜ਼ਾਰ ਹੀ ਮਾਨ ਕਰਦਾ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਅੱਛਾ, ਪਝੱਤਰ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ, ਫੋਨ ਲਾਏ ਵੀਰ ਭਰਾ, ਬਾਕੀ ਹੋਰ ਕੋਈ ਨਹੀਂ, ਮਾਨਤਾਨ ਜੋ ਹੋਊਗਾ ਕਰਾਂਗੇ।
ਠੀਕ ਹੈ ਜੀ। ਬਾਕੀ ਕੋਈ ਫੋਨ ਲਾਵੇ ਮੌਕੇ ਤੇ ਜੀ। ਠੀਕ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ,
ਬਾਕੀ ਕੋਈ ਪਹਿਲਾਂ ਕਰੀ ਵੀਰ ਜੀ ਬੱਚੇ ਵਿਖਾ ਦਈਏ, ਬੱਚੇ ਵਿਖਾਉਣ ਵਾਲੇ ਰਹਿ ਗਏ ਜੀ।
ਬੱਚੇ ਵੀ ਖਾਲੀ।
ਆਹ ਬੱਚੇ ਜਿਹੜੇ ਇਹਨਾਂ ਦੇ ਦੋਵੇਂ ਬੱਚੇ ਹੀ ਆ ਜਰਸੀ। ਠੀਕ ਹੈ ਜੀ।
ਆਹ ਵੀਰ ਜਰਸੀ ਦਾ, ਆਹ ਲਾਲ ਜਰਸੀ ਦਾ, ਦੋਨੇ ਬੱਚੇ ਕੱਲ੍ਹ ਹੀ ਸੂਈਆਂ ਦੋਨੇ।
ਠੀਕ ਹੈ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਗਿਆ ਆਪਣੀ ਤਸੱਲੀ ਨਾਲ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਫੇਰ ਹੀ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।